ਜਲੰਧਰ ਸ਼ਹਿਰ ਵਾਸੀਆਂ ਲਈ ਅਸੀਂ ਬਲਟਨ ਪਾਰਕ ਦੇ ਵਿੱਚ ਅਸੀਂ ਫਿਰ ਹੇਰਾਫੇਰੀ ਮੂਵੀ ਵਾਲੀ ਰਾਇਲ ਸਰਕਸ ਲੈ ਕੇ ਆਏ ਹਾਂ। ਦੇ ਸੋਚ ਦੇ ਵਿੱਚ ਇੱਕ ਬਹੁਤ ਨਵੀਂ ਚੀਜ਼ਾਂ ਦੇ ਵਿੱਚ ਇੱਥੇ ਬਲਟਨ ਪਾਰਕ ਜਲੰਧਰ ਸ਼ਹਿਰ ਵਾਸੀਆਂ ਲਈ ਇੱਕ ਨਵਾਂ ਸਰਪ੍ਰਾਈਜ਼। ਇੱਥੇ ਜੋ ਅਸੀਂ ਲੰਡਨ ਕਾਰਨੀਵਲ ਤੇ ਨਾਲ ਉੱਥੇ ਲੰਡਨ ਸਨੋ ਸਿਟੀ, ਜਿਹਦੇ 'ਚ ਲੰਡਨ ਬ੍ਰਿਜ ਸਪੈਸ਼ਲਿਸਟ ਉਹਦੀ ਜੋ ਤੁਹਾਨੂੰ ਬਾਹਰ ਹੀ ਦੇਖਣ ਨੂੰ ਮਿਲੂਗਾ, ਜਿਹਦੇ 'ਚ ਦੇਖਣ ਦੀ ਤੁਹਾਨੂੰ ਲੰਡਨ ਵਿੱਚ ਦੇਖਣ ਲਈ ਕੋਈ ਵੀ ਲੰਡਨ ਸਿਟੀ ਦੇਖਣ ਲਈ ਕੋਈ ਵੀ ਟਿਕਟ ਨਹੀਂ ਦੇਣੀ ਪਊਗੀ। ਤੁਸੀਂ ਬਾਹਰ ਹੀ ਉਹਦੇ ਖੜ ਕੇ ਆਪਣਾ ਫ੍ਰੀ 'ਚ ਵੀ ਉਹਦੀਆਂ ਟਿਕਟਾਂ ਵਗੈਰਾ ਕਰਵਾ ਸਕਦੇ ਹੋ। ਤੇ ਲੋਕਾਂ ਦੇ ਲਈ ਇਸ ਵਿੱਚ ਹੋਰ ਵੀ ਕਈ ਨਵੀਆਂ ਚੀਜ਼ਾਂ ਦੇਖਣ ਨੂੰ ਲਿਆਵਾਂਗੇ, ਜਿੱਦਾਂ ਮਰਮੇਡ ਸ਼ੋਅ ਹੈ, ਲਾਈਵ ਮਰਮੇਡ ਸ਼ੋਅ ਫਿਲਮ ਸੀਨ ਦੇ ਵਿੱਚ। ਫਿਲੀਪੀਨ ਇੱਦਾਂ ਦੀ ਸਿਟੀ ਹੈ ਜਿਸ ਵਿੱਚ ਬੱਚਿਆਂ ਨੂੰ ਤੈਰਨਾ ਸਿਖਾਇਆ ਜਾਂਦਾ ਹੈ, ਪਾਣੀ ਦੇ ਵਿੱਚ ਰਹਿਣਾ ਸਿਖਾਇਆ ਜਾਂਦਾ ਹੈ ਕਿ ਬੱਚੇ ਉਹ 'ਚ ਸਕੂਲਸ ਨੇ, ਅਲੱਗ-ਅਲੱਗ ਚੀਜ਼ਾਂ ਨੇ, ਜਿਹਦੇ 'ਚ ਬੱਚਿਆਂ ਨੂੰ 5-5 ਮਿੰਟ, 10-10 ਮਿੰਟ ਉਹ ਪਾਣੀ 'ਚ ਰਹਿ ਜਾਂਦੇ ਨੇ। ਉਹੀ ਚੀਜ਼ ਅਸੀਂ ਇੱਥੇ ਜਲੰਧਰ ਵਾਸੀਆਂ ਲਈ ਜਲੰਧਰ ਸਿਟੀ 'ਚ ਲੈ ਕੇ ਆਏ ਹਾਂ ਕਿ ਜੋ ਅਸੀਂ ਫਿਲੀਪੀਨਸ ਜਾ ਨਹੀਂ ਸਕਦੇ ਜਾਂ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਲਾਈਵ ਉਸ ਆਪਣੇ ਆਰਟਿਸਟ ਨੂੰ ਇੱਥੇ ਦੇਖ ਸਕਦੇ ਨੇ। ਕੋਈ ਉਹਦਾ ਟੀਵੀ ਜਾਂ ਆਈਵੀ ਦੇ ਉਹਦੇ ਉਹ ਨਹੀਂ ਹੈ, ਇੱਥੇ ਲਾਈਵ ਉਹ ਆਰਟਿਸਟ ਆਉਣਗੇ ਤੇ ਆ ਕੇ ਆਪਣਾ ਇੱਥੇ ਪ੍ਰੋਗਰਾਮ ਕਰਨਗੇ ਤੇ ਲੋਕਾਂ ਨੂੰ ਦੇਖਣ ਨੂੰ ਮਿਲੂਗਾ। ਹੋਰ ਵੀ ਇਸ ਵਿੱਚ ਤੁਹਾਨੂੰ ਕਈ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੂਗਾ, ਫਾਈਬਰ ਗੇਟਿੰਗ ਮਿਲੂਗੀ, ਫਾਈਬਰ ਪੂਰਾ ਸਾਰਾ ਵਿੱਚ ਨਾਇਗਰਾ ਫਾਲ ਦੇਖਣ ਨੂੰ ਮਿਲੂਗਾ। ਇੱਕ ਆਪਾਂ ਕਹਿੰਦੇ ਕਿ ਅਸੀਂ ਆਰਟੀਫਿਸ਼ੀਅਲ ਕੋਈ ਵੀ ਚੀਜ਼ ਰੈਡੀ ਕਰਦੇ ਹਾਂ, ਉਸ ਦਾ ਆਰਟੀਫਿਸ਼ੀਅਲ ਪ੍ਰੂਫ ਖੂਬਿਆ ਖੂਬ ਰੂਪ ਫਾਈਬਰ ਦੇ ਵਿੱਚ ਰੈਡੀ ਹੋਇਆ ਹੋਇਆ। 150 ਫੀਟ ਦੇ ਵਿੱਚ ਤੁਹਾਨੂੰ ਇੱਥੇ ਨਾਇਗਰਾ ਫਾਲ ਦੇਖਣ ਨੂੰ ਮਿਲੂਗਾ ਤੇ ਉਸ ਵਿੱਚ ਕਈ ਹੋਰ ਸਨੋ ਸਿਟੀ ਵੀ ਦੇਖਣ ਨੂੰ ਮਿਲੂਗੀ। ਸਨੋ ਸਿਟੀ ਦੇ ਵਿੱਚ ਟੈਂਪਰੇਚਰ ਵੀ ਪ੍ਰੋਪਰ ਉਹੀ ਸਨੋ ਵਾਲਾ ਕੀਤਾ ਜਾਊਗਾ ਕਿ ਜਿਸ ਵਿੱਚ ਲੋਕਾਂ ਨੂੰ ਪੂਰਾ ਗਰਮੀ ਦੇ ਵਿੱਚ ਵੀ ਠੰਡਕ ਦਾ ਮਾਹੌਲ ਮਿਲ ਸਕੇ ਤੇ ਅਸੀਂ ਲੰਡਨ ਦੀ ਜਿੱਦਾਂ ਵਾਦੀਆਂ 'ਚ ਘੁੰਮ ਰਹੇ ਹਾਂ ਜਾਂ ਕਸ਼ਮੀਰ ਦੀ ਵਾਦੀਆਂ 'ਚ ਘੁੰਮ ਰਹੇ ਹਾਂ, ਉਹ ਸਾਰੀ ਚੀਜ਼ਾਂ ਦਾ ਆਨੰਦ ਤੁਹਾਨੂੰ ਇੱਥੇ ਜਲੰਧਰ ਸ਼ਹਿਰ ਬਲਟਨ ਪਾਰਕ 'ਚ ਦੇਖਣ ਨੂੰ ਮਿਲੂਗਾ। ਤੇ ਹੋਰ ਵੀ ਕਈ ਡਿਜ਼ਨੀ ਵਰਲਡ ਤੋਂ ਕਈ ਨਵੇਂ ਝੂਲੇ ਇੱਥੇ ਲਿਆਏ ਗਏ ਨੇ, ਜੋ ਜਲੰਧਰ ਸ਼ਹਿਰ ਵਿੱਚ ਹੋਟਲ ਮੇਲੇ ਕਿਸੇ ਵੀ ਮੇਲੇ ਦੇ ਵਿੱਚ ਅੱਜ ਤੱਕ ਪਹਿਲੇ ਕਦੀ ਨਹੀਂ ਲੱਗੇ, ਜਿਸ ਦਾ ਨਾਮ ਹੈਗਾ ਰੇਂਜਰ ਝੂਲਾ ਹੋ ਗਿਆ, ਟਾਵਰ ਝੂਲਾ ਹੋ ਗਿਆ, ਸੁਨਾਮੀ ਝੂਲਾ ਹੋ ਗਿਆ, ਜੋ ਡਿਜ਼ਨੀ ਵਰਲਡ ਤੋਂ ਬੰਬੇ ਤੋਂ ਸਪੈਸ਼ਲ ਇੱਥੇ ਜਲੰਧਰ ਸ਼ਹਿਰ ਬਲਟਨ ਪਾਰਕ 'ਚ ਲੈ ਕੇ ਆਏ ਹਾਂ। ਤੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਇਸ ਦਾ ਆ ਕੇ ਆਨੰਦ ਮਾਣੋ, ਜਿਸ ਦੀ ਓਪਨਿੰਗ ਕੱਲ੍ਹ ਕਰਵਾਈ ਜਾ ਰਹੀ ਹੈ 25 ਤਰੀਕ ਨੂੰ। ਸਰਕਸ ਦੀ ਓਪਨਿੰਗ ਵੀ ਕੱਲ੍ਹ ਕਰਵਾਈ ਜਾਊਗੀ, ਜਿਸ ਦੇ ਤਿੰਨ ਸ਼ੋਅ ਹੋਣਗੇ। ਇੱਕ ਪਹਿਲਾ ਸ਼ੋਅ ਸ਼ਾਮੀ 5 ਵਜੇ, ਦੂਜਾ ਸ਼ੋਅ ਸ਼ਾਮੀ 7 ਵਜੇ, ਤੀਜਾ ਸ਼ੋਅ ਸ਼ਾਮੀ 9 ਵਜੇ। ਕੱਲ੍ਹ 25 ਤਰੀਕ ਨੂੰ ਸਿਰਫ ਇੱਕ ਸ਼ੋਅ ਚਲਾਇਆ ਜਾਊਗਾ 7 ਵਜੇ। ਦਿਨੇਸ਼ ਢੱਲ ਜੀ ਤੇ ਗੌਤਮ ਜੈਨ ਕਮਿਸ਼ਨਰ ਕਾਰਪੋਰੇਸ਼ਨ ਜਲੰਧਰ ਜੀ ਵੱਲੋਂ ਤੇ ਹਲਕਾ ਇੰਚਾਰਜ ਨਾਰਥ ਆਮ ਆਦਮੀ ਪਾਰਟੀ ਵੱਲੋਂ ਇਸ ਦੀ ਕੱਲ੍ਹ ਓਪਨਿੰਗ ਕਰਵਾਈ ਜਾਊਗੀ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਚੜ੍ਹ ਕੇ ਇਸ ਦਾ ਆ ਕੇ ਆਨੰਦ ਮਾਣੋ।
ਸਰ, ਸੁਰੱਖਿਆ ਦੇ ਵਿੱਚ ਆਰਟਿਸਟ ਬਾਹਰੋਂ ਵੀ ਹੈਗੇ?
ਹਾਂਜੀ ਸਰ, ਇਸ ਵਿੱਚ ਕਈ ਆਰਟਿਸਟ ਬਾਹਰੋਂ ਹੈਗੇ ਨੇ, ਅਫਰੀਕਨ ਆਰਟਿਸਟ ਹੈਗੇ ਨੇ, ਮਨੀਪੁਰਮ ਆਰਟਿਸਟ ਹੈਗੇ ਨੇ, ਚਾਈਨੀਜ਼ ਆਰਟਿਸਟ ਹੈਗੇ ਨੇ।
ਸਰ, ਸੁਰੱਖਿਆ ਦੇ ਕੀ
ਵਿੱਚ ਪੂਰੇ ਪ੍ਰਬੰਧ ਨੇ। ਆਪਣੇ ਡਿਵੀਜ਼ਨ ਨੰਬਰ 1 ਵੱਲੋਂ ਵੀ ਪੂਰੀ ਸਿਕਿਉਰਿਟੀ ਕੱਲ੍ਹ ਵੀ ਲਗਾਈ ਗਈ ਹੈ, ਰੈਗੂਲਰ ਲਗਾਈ ਜਾ ਰਹੀ ਹੈ। ਉਹਨਾਂ ਵੱਲੋਂ ਅੰਦਰ ਚੌਂਕੀ ਪੋਸਟ ਵੀ ਬਣਾਈ ਗਈ ਹੈ। ਸੈਕੰਡਲੀ, ਸਾਡੇ ਵੱਲੋਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਵੀ ਰੱਖੀ ਜਾਂਦੀ ਹੈ। ਫਤਿਹ ਸਿਕਿਉਰਿਟੀ, ਭੁੱਲਰ ਸਿਕਿਉਰਿਟੀ ਵੱਲੋਂ ਕੰਟਰੈਕਟ ਦਿੱਤਾ ਹੋਇਆ, ਜਿਹੜੇ ਸਿਕਿਉਰਿਟੀ ਗਾਰਡਸ ਪ੍ਰੋਪਰ ਹੁੰਦੇ ਨੇ। ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਆਪਣਾ ਖੁਦ ਦਾ ਸੈਟਅਪ ਹੈ 32 ਕੈਮਰੇਜ਼ ਦਾ, ਜਿਹੜਾ ਪ੍ਰੋਪਰ ਏਰੀਆ ਨੂੰ ਅੰਦਰ ਪੂਰਾ ਕਵਰ ਕਰਦਾ ਹੈ।
ਜਿਵੇਂ ਝੂਲੇ ਵਗੈਰਾ ਜਿਹੜੇ ਆ ਰਹੇ ਨੇ, ਉਹਨਾਂ ਦੇ ਕਿਉਂਕਿ ਕੋਈ ਅਣਹੋਣੀ ਨਾ ਵਾਪਰੇ, ਉਹਦੇ ਲਈ ਤੁਹਾਡੇ ਵੱਲੋਂ?
ਸਰ, ਇਹ ਸਾਰੇ ਪ੍ਰੋਪਰ ਸੀਟ ਬੈਲਟਸ ਵਾਲੇ ਰਾਈਡਸ ਹੁੰਦੀਆਂ ਨੇ। ਇਹਦੇ 'ਚ ਕੋਈ ਉਹ ਰਾਈਡਸ ਨਹੀਂ ਹੈ ਮੇਲੇ ਲਈ ਆਪਾਂ ਜਿਹੜੇ ਨਵੀਆਂ ਲੱਗਦੀਆਂ, ਜਿੰਨੀਆਂ ਸੁਨਾਮੀ ਵਗੈਰਾ ਜੋ ਵੀ ਰਾਈਡਸ ਨੇ, ਸਾਰੀਆਂ ਪ੍ਰੋਪਰ ਸੀਟ ਬੈਲਟਸ ਤੇ ਪੂਰੀ ਸੇਫਟੀ ਨਾਲ ਹੁੰਦੀਆਂ। ਇਹਨਾਂ ਦੀ ਪਰਮਿਸ਼ਨ ਵੀ ਵੈਸੇ ਵੀ ਪੰਜਾਬ ਰੋਡਵੇਜ਼ ਤੇ ਦੂਜਾ PWD ਵੱਲੋਂ ਫਿਟਨੈਸ, ਇਲੈਕਟ੍ਰੀਕਲ ਐਂਡ ਮਕੈਨੀਕਲ ਦੋਨਾਂ ਵੱਲੋਂ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਹੀ ਇਹਨੂੰ ਸਟਾਰਟ ਕੀਤਾ ਜਾਂਦਾ। ਅੱਜ ਵੀ ਜਦੋਂ ਤੁਸੀਂ ਦੇਖੋਗੇ ਉਧਰ ਜਾ ਕੇ, ਹੁਣ ਆਪਾਂ ਦਿਖਾਵਾਂਗੇ, ਉਸ ਵਿੱਚ ਸਾਰੇ ਮੁਲਾਜ਼ਮ ਤੋਂ ਵੀ ਅਰਥਿੰਗਸ ਵਗੈਰਾ ਕਰ ਰਹੇ ਨੇ, ਪਲੱਸ PWD ਵਾਲੇ ਮਹਿਕਮੇ ਵਾਲੇ ਹੋਏ ਨੇ, ਉਹ ਸਾਰੇ ਝੂਲੇ ਨੂੰ ਟਰਾਈ ਚਲਾ ਚਲਾ ਕੇ ਟਰਾਈ ਕਰ ਰਹੇ ਨੇ। ਜਦੋਂ ਉਹਨਾਂ ਵੱਲੋਂ ਫਸਟ ਹੀ ਟਰਾਈ ਕੀਤਾ ਜਾਂਦਾ, ਫਿਰ ਸੈਕਿੰਡ ਨੂੰ ਚਲਾਇਆ ਜਾਂਦਾ।
ਸਰ, ਸਰਕਸ ਵਿੱਚ ਐਨੀਮਲ ਕਿਹੜੇ ਕਿਹੜੇ ਤੁਸੀਂ ਲੈ?
ਸਰ, ਐਨੀਮਲਸ ਜਿੱਦਾਂ ਗਵਰਨਮੈਂਟ ਵੱਲੋਂ ਅਪੀਲ ਕੀਤੀ ਗਈ ਸੀ, ਉਹਦੇ ਵਿੱਚ ਐਨੀਮਲਸ ਖਤਮ ਹੋ ਗਏ ਹੋਏ ਨੇ ਸਾਰੇ, ਬੰਬੇ ਜੂਸ ਵਗੈਰਾ ਜਮ੍ਹਾਂ ਹੋਏ ਨੇ। ਅਸੀਂ ਬੱਚਿਆਂ ਨੂੰ, ਹੁਣ ਲੋਕਾਂ ਨੂੰ, ਬੱਚਿਆਂ ਨੂੰ ਕਿੱਦਾਂ ਪਤਾ ਲੱਗੂਗਾ ਕਿਹੜਾ ਡਾਇਨਾਸੌਰ ਹੁੰਦਾ ਸੀ, ਗੁਰਿੱਲਾ ਕੀ ਹੁੰਦਾ ਸੀ, ਹਾਥੀ ਕੀ ਹੁੰਦਾ ਸੀ? ਸਾਇੰਟੀਫਿਕ ਤੌਰ ਤੇ ਬੱਚਿਆਂ ਨੂੰ ਸਿਰਫ ਕਿਤਾਬਾਂ 'ਚ, ਟੀਵੀਆਂ 'ਚ ਦੇਖਣ ਨੂੰ ਮਿਲਦਾ। ਅਸੀਂ ਇੱਥੇ ਇੱਕ ਮਾਡਲਸ ਲੈ ਕੇ ਆਏ ਹਾਂ, ਜਿੱਦਾਂ ਇਲੈਕਟ੍ਰੋਨਿਕਸ ਮਾਡਲਸ ਹੈ ਡਾਇਨਾਸੌਰ ਦੇ ਵੀ, ਹੋਰ ਵੀ ਡਰੈਸਿਸ ਹੈ ਅਲੱਗ-ਅਲੱਗ ਗੁਰਿੱਲਾਸ ਵਗੈਰਾ ਦੀਆਂ, ਜਿਹੜੇ 'ਚ ਲਾ ਕੇ ਬੱਚਿਆਂ ਨੂੰ ਸੇਮ ਉਹੀ ਫੀਲ ਮਿਲਦੀ ਹੈ, ਉਹੀ ਸਾਊਂਡ ਇਫੈਕਟ ਮਿਲਦਾ ਹੈ। ਬੱਚੇ ਨੂੰ ਪਤਾ ਪੈਂਦਾ ਹੈ ਕਿ ਕੀ ਸੀ, ਕੀ ਗੁਰਿੱਲਾ ਸੀ, ਕੀ ਡਾਇਨਾਸੌਰ ਸੀ। ਜੋ ਜਾਨਵਰ ਆਪਣੇ ਤੋਂ ਅਲੋਪ ਵੀ ਹੋ ਚੁੱਕੇ ਨੇ, ਉਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਇੱਥੋਂ ਦੇਖਣ ਨੂੰ ਮਿਲਦੀਆਂ ਤੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ।
ਸਰ, ਟਾਈਮਿੰਗ ਵਗੈਰਾ ਕੀ ਹੈ?
ਜਿਹੜੀ ਜਲੰਧਰ 'ਚ ਪਹਿਲਾਂ ਵੀ ਹੋਈ ਹੈ ਕਿ
ਨਹੀਂ ਸਰ, ਇਹ ਪਹਿਲੀ ਵਾਰੀ ਲੱਗ ਰਹੀ ਹੈ ਜਲੰਧਰ ਵਾਸੀਆਂ ਲਈ ਬਲਟਨ ਪਾਰਕ ਦੇ ਵਿੱਚ, ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਚੜ੍ਹ ਕੇ ਇਸ ਦਾ ਆ ਕੇ ਆਨੰਦ ਮਾਣੋ। ਸਰਕਸ ਦੀ ਜਿਹੜੀ ਟਾਈਮਿੰਗ ਹੋਇਆ ਕਰੂਗੀ, ਰੈਗੂਲਰ ਤਿੰਨ ਸ਼ੋਅ ਹੋਇਆ ਕਰਨਗੇ, ਸ਼ਾਮ ਨੂੰ 5 ਵਜੇ, 7 ਵਜੇ ਤੇ 9 ਵਜੇ। ਜਿਹੜੀ ਮੇਲੇ ਦੀ ਟਾਈਮਿੰਗ ਹੋਊਗੀ, ਉਹ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਹੋਇਆ ਕਰੂਗਾ, ਤੇ ਵੱਧ ਚੜ੍ਹ ਕੇ ਲੋਕ ਇਸ ਦਾ ਆ ਕੇ ਆਨੰਦ ਮਾਣ ਸਕਦੇ।
ਤੁਸੀਂ ਨਿਆਗਰਾ ਫਾਲ ਦੀ ਗੱਲ ਕੀਤੀ ਹੈ, ਉਹ ਪਹਿਲੋਂ ਵੀ ਜਿਹੜਾ ਕਿ ਖਾਲਸਾ ਸਕੂਲ ਦੇ ਵਿੱਚ ਚੱਲ ਰਿਹਾ।
ਵੀਰੇ, ਆਪਾਂ ਨੂੰ ਉਹਦਾ ਪਤਾ ਨਹੀਂ, ਆਪਣਾ ਪੂਰਾ ਫਾਈਬਰ ਮਾਡਲ ਹੈ। ਉਹ ਆਪਾਂ ਜਿੱਦਾਂ ਇੱਕ ਮੇਨਟੇਨ ਕਰਦੇ, ਉੱਪਰੋਂ ਪਾਣੀ ਸਿੱਟਣਾ ਨਾਇਗਰਾ ਫਾਲ ਨਹੀਂ ਹੁੰਦਾ। ਇਹ ਫਾਈਬਰ ਮਾਡਲ ਹੈ, ਜਿਸ ਵਿੱਚ ਪ੍ਰੋਪਰ ਤੁਹਾਨੂੰ ਆਈਏ ਦੇ ਵਿੱਚ ਉਹਦੀ ਵੀਡੀਓਜ਼ ਵਗੈਰਾ ਵੀ ਦਿਖੂਗੀਆਂ ਤੇ ਸਾਰਾ ਕੁਝ ਪ੍ਰੋਪਰ ਉਹਦੀ ਫੀਲ ਵੀ ਆਊਗੀ।
ਸਰ, ਕੋਸਟ ਕੀ ਰੱਖੀ ਹੈ ਜੀ? ਕੋਸਟ ਕੀ ਰੱਖੀ ਹੈ?
ਸਰ, ਨਾਰਮਲ ਟਿਕਟਸ ਰੱਖੀਆਂ ਹੋਈਆਂ ਕਿਸੇ ਵੀ ਚੀਜ਼ ਦੀ। ਸਰਕਸ ਦੀ ਵੀ ਟਿਕਟ ਨਾਰਮਲ ਹੈ, 100, 150, 200। ਇੱਦਾਂ ਹੀ ਮੇਲੇ ਦੇ ਵਿੱਚ ਵੀ 50 ਰੁਪਏ ਦੀ ਟਿਕਟ ਹੈ, ਕੋਈ ਹੈਵੀ ਟਿਕਟਸ ਨਹੀਂ ਹੈ। ਝੂਲੇ ਦੀ ਵੀ ਟਿਕਟਸ ਵੀ ਬਹੁਤ ਨਾਰਮਲ ਰੱਖੀਆਂ ਹੋਈਆਂ, 50 ਰੁਪਏ, 80 ਰੁਪਏ, 100 ਰੁਪਏ, ਜਿਸ ਵਿੱਚ ਕਿਸੇ ਵੀ ਬੰਦੇ ਦੀ ਕੋਈ ਜੇਬ ਨਾ ਹਿੱਲੇ ਤੇ ਆਰਾਮ ਨਾਲ ਆ ਕੇ ਪਰ ਨਾਰਮਲ ਪਬਲਿਕ ਇਸ ਦਾ ਆਨੰਦ ਮਾਣ ਸਕਣ।
ਸਰ, 25 ਤਰੀਕ ਤੋਂ ਲੈ ਕੇ ਕਦੋਂ ਤੱਕ?
ਸਰ, ਇਹ 1 ਮੰਥ ਲਈ ਹੈ ਅਸੀਂ ਲਗਾਇਆ ਗਿਆ ਹੈ। ਬਾਕੀ ਜਿੱਦਾਂ ਲੋਕਾਂ ਦਾ ਜੋ ਰੁਝਾਨ ਮਿਲੂਗਾ, ਉਸ ਹਿਸਾਬ ਨਾਲ ਇਸ ਨੂੰ ਅੱਗੇ ਪਿੱਛੇ ਵਧਾਇਆ ਜਾ ਸਕਦਾ ਹੈ। ਸਰ, ਸਰਕਸ ਵੀ 25 ਤਰੀਕ ਨੂੰ ਸਟਾਰਟ ਹੋਊਗੀ, ਇੱਕ ਮੰਥ ਲਈ ਹੈ, ਫਿਰ ਅੱਗੇ ਜੋ ਵਧਾਉਣਾ ਉਹਦਾ ਸਮਾਂ ਅਲੱਗ ਦੁਬਾਰਾ
ਜਿਵੇਂ ਗਰਮੀ ਦਾ ਮੌਸਮ ਹੈ ਤੇ ਬਰਸਾਤ ਦਾ ਵੀ ਅੱਗੇ ਮੌਸਮ ਹੈ, ਉਹਦੇ ਲਈ ਕੀ ਤੁਹਾਡੀ?
ਸਰ, ਵਾਟਰਪ੍ਰੂਫ ਤੰਬੂ ਹੈ, ਸੈਕਿੰਡ ਅੰਦਰ ਕੂਲਰਸ ਵਗੈਰਾ ਲੱਗੇ ਹੋਏ ਨੇ, ਫੈਨਸ, ਕੂਲਰ ਸਾਰਾ ਕੁਝ ਲੱਗੇ ਹੋਏ ਨੇ, ਕਿਸੇ ਨੂੰ ਉਹਦਾ ਨਹੀਂ। ਨਾਲੇ ਜਿਸ ਤਰ੍ਹਾਂ ਜਿਹੜਾ ਅਸੀਂ ਸਨੋ ਵਰਲਡ ਲੈ ਕੇ ਆਏ ਨੇ, ਉਹ ਫੁੱਲ ਏਸੀ ਹੈ, ਕੁਝ ਕਿਸੇ ਨੂੰ ਵੀ ਕੋਈ ਗਰਮੀ ਦਾ ਉਹ ਨਹੀਂ।
ਲੋਕਾਂ ਦੇ ਬੈਠਣ ਦਾ ਰੇਟ?
ਸਰ, ਅੰਦਰ 300 ਤੋਂ 400 ਲੋਕਾਂ ਦੇ ਬੈਠਣ ਦੀ ਸੀਟਿੰਗਸ ਹੈਗੀਆਂ ਨੇ। ਜੇ ਇੱਕ ਕਲਾਸ ਦੇ ਵਿੱਚ ਜਿਹੜਾ 200 ਰੁਪਏ ਦੀ ਟਿਕਟ ਹੋ ਗਈ, ਉਹਦੇ ਚ 150 ਵਾਲੀ ਟਿਕਟ 'ਚ ਵੀ ਇੱਦਾਂ ਹੀ, 100 ਵਾਲੀ ਟਿਕਟ 'ਚ ਵੀ ਇੱਦਾਂ, ਤਿੰਨ ਤਰ੍ਹਾਂ ਦੇ ਅੱਗੇ ਤਿੰਨ ਮੈਸ਼ੂਰੇਟ ਕੀਤਾ ਹੁੰਦਾ, front, second row, third row, ਜਿਸ ਵਿੱਚ ਆ ਕੇ ਲੋਕੀ ਆਪਣੇ ਹਿਸਾਬ ਨਾਲ ਟਿਕਟਸ ਲੈ ਕੇ ਉਹ 'ਚ ਆਰਾਮ ਨਾਲ ਬੈਠ ਸਕਦੇ ਨੇ।
ਬਹੁਤ ਸਾਰੀਆਂ ਕਲਾ ਜਿਹੜੀਆਂ ਪੰਜਾਬ ਦੇ ਵਿੱਚ
ਪੈਦਾ ਹੋਇਆ, ਗਰਮੀ ਜਲੰਧਰ ਵਿੱਚ ਸਾਰੇ ਪੰਜਾਬ 'ਚ ਗਰਮੀ ਦਾ ਮਾਹੌਲ ਬਹੁਤ ਜ਼ਿਆਦਾ, ਹੁੰਮਸ ਬਹੁਤ ਜ਼ਿਆਦਾ ਹੋ ਰਹੀ ਹੈ।
ਜਿਹੜਾ ਕੋਈ ਸਰਕਸ ਦੇਖਣ ਆਉਂਦਾ ਆ ਰਿਹਾ ਜਾਂ ਕੋਈ ਅੰਦਰ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਜਾਂ ਮੰਨ ਲਓ ਜਿੱਦਾਂ ਕੋਈ ਘਬਰਾਹਟ ਮਹਿਸੂਸ ਕਰਦਾ, ਕੋਈ ਇੱਦਾਂ ਦਾ ਕੋਈ ਚਾਂਸ ਹੁੰਦਾ ਕਿ ਤੁਸੀਂ ਕੋਈ ਫਸਟ ਏਡ ਵਗੈਰਾ ਰੱਖੀ ਹੁੰਦੀ?
ਸਰ, ਫਸਟ ਏਡ ਵਗੈਰਾ ਰੱਖੀ ਹੁੰਦੀ ਹੈ, ਨਹੀਂ ਤਾਂ ਵੈਸੇ ਕੋਈ ਇੱਦਾਂ ਦੀ ਚਿੰਤਾ ਲੈਣ ਦੀ ਲੋੜ ਨਹੀਂ ਹੁੰਦੀ, ਕਿਉਂ ਕਰਕੇ ਫਸਟ ਏਡਸ ਵੀ ਹੁੰਦੀ ਹੈ ਸਾਡੇ ਕੋਲੋਂ, ਉੱਦਾਂ ਵੀ ਸਾਰੀ ਫੈਸਿਲਿਟੀਜ਼ ਹੁੰਦੀ ਹੈ। ਨਾਲੇ ਇਹਦੇ 'ਚ ਪੂਰਾ ਜਿਹੜਾ ਹੈ ਵੈਸੇ ਵੀ ਤੰਬੂ ਪੂਰਾ ਹਵਾਦਾਰ ਹੁੰਦਾ, ਕੂਲਰਸ ਵਗੈਰਾ ਲੱਗੇ ਹੁੰਦੇ ਨੇ, ਇੱਦਾਂ ਘਬਰਾਹਟ ਵਾਲੀ ਕੋਈ ਗੱਲ ਨਹੀਂ। ਤਾਂ ਹੀ ਅਸੀਂ ਜਿਹੜੇ ਵੀ ਕਰਦੇ ਹਾਂ ਇਸ ਗਰਮੀਆਂ ਦੇ ਮੌਸਮ 'ਚ ਈਵਨਿੰਗ ਸ਼ੋਅ ਹੀ ਕਰਦੇ ਹਾਂ, ਨਹੀਂ ਤਾਂ ਵੈਸੇ ਜਦੋਂ ਅਸੀਂ ਹੋਰ ਕਿਤੇ ਸਰਕਸ ਵਗੈਰਾ ਲਗਾਉਂਦੇ ਹਾਂ ਜਾਂ ਵੈਦਰ ਹੋਰ ਹੁੰਦਾ ਵਾ, ਉਦੋਂ ਦੁਪਹਿਰੇ 1 ਵਜੇ ਤੋਂ ਸਟਾਰਟ ਕਰੀਦਾ। ਇਸ ਲਈ ਅਸੀਂ ਇੱਥੇ ਜਿਹੜੀ ਟਾਈਮਿੰਗਸ ਰੱਖੀ ਦੀ ਉਹ ਸ਼ਾਮ ਨੂੰ 5 ਵਜੇ ਰੱਖੀ ਦੀ ਹੈ, ਮੌਸਮ ਨੂੰ ਦੇਖਦੇ ਹੋਏ ਕਿ ਕਿਸੇ ਲੋਕਾਂ ਨੂੰ ਪਰੇਸ਼ਾਨੀ ਵੀ ਨਾ ਆਉਣ, ਜਿਹੜੇ ਲੋਕ ਬਾਹਰੋਂ ਵੀ ਆ ਰਹੇ ਨੇ, ਚਾਹੇ ਪਿੰਡੋਂ ਆ ਰਹੇ ਨੇ, ਚਾਹੇ ਕਿਤੇ ਦੂਰੋਂ ਆ ਰਹੇ ਨੇ, ਉਹ ਆ ਕੇ ਇਸ ਦਾ ਆਰਾਮ ਨਾਲ ਆਨੰਦ ਮਾਣ ਸਕਣ।
ਬਹੁਤ ਸਾਰੀਆਂ ਉਹ ਗਾਇਬ ਹੋ ਗਈਆਂ, ਇਹਨੂੰ ਜਿਉਂਦਾ ਰੱਖਣ ਲਈ ਤੁਸੀਂ ਸਰਕਾਰ ਤੋਂ ਕਿੱਦਾਂ ਦੀ ਸਹਿਯੋਗ ਦੀ ਮੰਗ ਕਰਦੇ ਹੋ?
ਬੱਚਿਆਂ ਲਈ ਕੀ ਖਾਸ ਹੈ ਪ੍ਰਬੰਧ?
ਸਰਕਾਰ ਤੋਂ ਹੀ ਸਹਿਯੋਗ ਮੰਗਦੇ ਆ ਜੀ, ਪਹਿਲਾਂ ਤਾਂ ਲੋਕਾਂ ਤੋਂ ਸਹਿਯੋਗ ਮੰਗਦੇ ਆ ਕਿ ਵੱਧ ਚੜ੍ਹ ਕੇ ਇਸ ਦਾ ਆਨੰਦ ਮਾਣੋ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਅੱਗੇ ਲੱਖਾਂ ਕਰੋੜਾਂ 'ਚ ਸਰਕਸਾਂ ਹੁੰਦੀਆਂ ਸੀ, ਹੁਣ ਜਿਹੜੀਆਂ ਸੌਆਂ ਦੀ ਗਿਣਤੀ 'ਚ ਆ ਗਈਆਂ ਹੈਗੀਆਂ। ਪੰਜਾਬ ਇੱਕ ਪੰਜ ਦਰਿਆਵਾਂ ਦੀ ਧਰਤੀ ਹੈ, ਮੇਲਿਆਂ ਦੀ ਧਰਤੀ ਹੈ, ਇੱਥੇ ਮੇਲੇ ਅੱਗੇ ਵੀ ਲੱਗਦੇ ਰਹਿਣ ਤੇ ਸਰਕਾਰ ਨੂੰ ਬਸ ਇਹੀ ਅਪੀਲ ਕਰਨਾ ਚਾਹਾਂਗੇ, ਵੱਧ ਚੜ੍ਹ ਕੇ ਸਹਿਯੋਗ ਦਿਓ, ਔਰ ਸਰਕਾਰ ਸਹਿਯੋਗ ਦੇ ਵੀ ਰਹੀ ਹੈ। ਐਨਓਸੀਜ਼ ਵਗੈਰਾ ਦੇ ਵਿੱਚ ਸਾਨੂੰ ਕੋਈ ਇੰਨੀਆਂ ਦਿੱਕਤਾਂ ਨਹੀਂ ਆਉਂਦੀਆਂ, ਜਿੱਥੇ ਵੀ ਅਸੀਂ ਕਿਤੇ ਮੇਲਾ ਵਗੈਰਾ ਦੀ ਅਪਲਾਈ ਕਰਦੇ ਹਾਂ ਤੇ ਸਾਨੂੰ ਐਨਓਸੀਜ਼ ਵਗੈਰਾ ਮਿਲਦੀਆਂ।
ਸਰ, ਕਾਰਨੀਵਾਲ ਦੇ ਅੰਦਰ ਸਰ ਸਟਾਲਸ ਵਗੈਰਾ ਕਿਹੜੇ ਕਿਹੜੇ ਲਗਾਏ ਜਾ ਰਹੇ?
ਸਰ, ਬਹੁਤ ਅਲੱਗ-ਅਲੱਗ ਸਟਾਲਸ ਲਗਾਈ ਕਰ ਰਹੇ ਹਾਂ। ਜੋਧਪੁਰੀ ਪੰਜਾਬੀ ਜੁੱਤੀ ਦਾ ਸਟਾਲਸ ਹੈ, ਫਰਨੀਚਰ ਦਾ ਸਟਾਲਸ ਹੈ, ਕਰੋਕਰੀ ਦਾ ਸਟਾਲਸ ਹੈ, ਕੱਪੜਿਆਂ ਦੇ ਅਲੱਗ-ਅਲੱਗ ਸਟਾਲਸ ਨੇ, ਖਾਣ ਪੀਣ ਦੇ ਵੀ ਬਾਹਰੋਂ ਜੈਪੁਰ ਤੋਂ ਸਟਾਲਸ ਵਗੈਰਾ ਆਏ ਹੋਏ ਨੇ, ਪੀਜ਼ਾ ਦਾ ਡੋਮਿਨੋਜ਼ ਦਾ ਸਟਾਲਸ ਲਗਾਇਆ ਜਾ ਰਿਹਾ। ਹੋਰ ਵੀ ਇੱਥੇ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਨੂੰ ਜੋ ਬਾਹਰੋਂ ਅਸੀਂ ਆ ਕੇ ਇੱਥੋਂ ਸ਼ਾਪਿੰਗ ਕਰ ਸਕਦੇ ਹਾਂ, ਕਿ ਜੋ ਅਸੀਂ ਦਿੱਲੀ ਵਗੈਰਾ ਸ਼ਹਿਰਾਂ 'ਚੋਂ ਲੈਣ ਜਾਣੀਆਂ ਪੈਂਦੀਆਂ, ਉਹ ਤੁਹਾਨੂੰ ਇੱਥੇ ਇੱਕ ਮੇਲੇ ਦੇ ਵਿੱਚ ਆ ਕੇ ਮਿਲ ਜਾਂਦੀਆਂ ਤੇ ਜਿਸ ਦੇ ਰੇਟਸ ਵੀ ਬਹੁਤ ਨਾਰਮਲ ਹੁੰਦੇ ਨੇ ਤੇ ਸੇਲਸ ਦੇ ਵਿੱਚ ਹਰ ਇੱਕ ਸਮਾਨ ਵਧੀਆ ਸਭ ਕੁਝ ਮਿਲਦਾ।
ਅਗਰ ਕਿਸੇ ਨੇ
ਸਰਕਸ ਤੋਂ ਇਲਾਵਾ ਹੋਰ ਬੱਚਿਆਂ ਲਈ ਕੀ ਖਾਸ ਹੈ?
ਸਰ, ਬਹੁਤ ਨਵੇਂ ਨਵੇਂ ਝੂਲੇ, ਜਿੱਦਾਂ ਮੈਂ ਦੱਸਿਆ, ਤੁਸੀਂ ਜਿੱਦਾਂ ਪਹਿਲੇ ਕੁਐਸਚਨ ਪੁੱਛਿਆ ਸੀ ਕਿ ਨਾਇਗਰਾ ਫਾਲ ਦਾ ਕੀ, ਉਹ ਸਾਰਾ ਪੂਰਾ ਫਾਈਬਰ ਦਾ ਮਾਡਲ ਹੈ, ਜਿਸ ਵਿੱਚ ਕਿ ਬੱਚਿਆਂ ਨੂੰ ਪ੍ਰੋਪਰ ਫੀਲ ਆਵੇ। ਇਹ ਕੋਈ ਤਰਪਾਲ ਜਾਂ ਕਿਸੇ ਚੀਜ਼ ਨਾਲ ਬਣਿਆ ਹੋਇਆ ਕੋਈ ਨਾਇਗਰਾ ਫਾਲ ਨਹੀਂ ਹੈ। ਇਹ ਪ੍ਰੋਪਰ ਫਾਈਬਰ 150 ਫੀਟ ਬਾਏ 35 ਫੁੱਟ ਦੀ ਹਾਈਟ ਦਾ ਫਾਈਬਰ ਮਾਡਲ ਹੈ। ਕੋਈ ਤਰਪਾਲ ਨਾਲ ਝਰਨਾ ਨਹੀਂ ਬਣਾਇਆ ਹੋਇਆ ਜਿਹਨੂੰ ਅਸੀਂ ਨਾਇਗਰਾ ਫਾਲ ਦਾ ਨੇਮ ਦੇ ਰਹੇ ਹਾਂ। ਫਾਈਬਰ ਮਾਡਲ ਹੈ, ਜਿਸ ਕਾਰਨ ਕਿ ਲੋਕਾਂ ਨੂੰ ਪਤਾ ਲੱਗੇ ਕਿ ਨਾਇਗਰਾ ਫਾਲ ਉੱਥੇ ਜਾ ਕੇ ਕੀ ਹੈ। ਔਰ ਅਸੀਂ ਖੁਦ ਉੱਥੇ ਜਾ ਕੇ ਦੇਖਿਆ ਵਾ, ਉਸ ਤੋਂ ਬਾਅਦ ਇਹਨੂੰ ਇੱਥੇ ਲਿਆ ਕੇ ਬਣਵਾਇਆ ਵਾ। ਖੁਦ ਜਾ ਕੇ ਉਹਦੀ ਮਾਡਲਿੰਗ ਕੀਤੀ ਹੈ, ਸਾਰੀ ਪਲੈਨਿੰਗ ਕੀਤੀ ਹੈ, ਖੁਦ ਜਾ ਕੇ ਉਹਨੂੰ ਪ੍ਰੋਪਰ ਸੈਟਅਪ ਕਰਕੇ ਫਿਰ ਇੱਥੇ ਲਿਆ ਕੇ ਉਹਨੂੰ ਪ੍ਰੋਪਰ ਫਾਈਬਰ 'ਚ ਬਣਾਇਆ।
ਜਦੋਂ ਸਰਕਸ ਦਾ ਨਾਂ ਲੈਂਦੇ ਆ ਨਾ, ਤਾਂ ਬੱਚਿਆਂ ਦੇ ਦਿਮਾਗ 'ਚ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਵੀ ਬੱਚੇ ਦੇ ਐਨੀਮਲਸ ਵਗੈਰਾ।
ਸਰ, ਇਸੇ ਲਈ ਅਸੀਂ ਇਲੈਕਟ੍ਰੋਨਿਕ ਐਨੀਮਲਸ ਲੈ ਕੇ ਆਏ ਹਾਂ ਨਾ ਸਰ, ਕਿ ਬੱਚਿਆਂ ਨੂੰ ਉਹ ਜੋ ਐਨੀਮਲਸ ਅਲੋਪ ਹੋ ਗਏ ਨੇ ਜਾਂ ਗਵਰਨਮੈਂਟ ਵੱਲੋਂ ਬੰਦ ਕਰਵਾ ਦਿੱਤੇ ਗਏ ਨੇ, ਉਹਦੀ ਜਗ੍ਹਾ ਤੇ ਇਸ ਲਈ ਉਹਨੂੰ ਅਸੀਂ ਐਨੀਮਲਸ ਉਹ ਵਾਲੇ ਲੈ ਕੇ ਆਏ ਕਿ ਬੱਚਿਆਂ ਨੂੰ ਹਰ ਇੱਕ ਐਨੀਮਲ ਦਾ ਪਤਾ ਲੱਗੇ। ਤੇ ਉਸ ਵਿੱਚ ਨਾਲ ਹੋਰ ਵੀ ਅਫਰੀਕਨ ਕਲਾਕਾਰ ਨੇ ਸਾਡੇ ਕੋਲ, ਜਿੱਦਾਂ ਬਾਹਰਲੇ ਕਲਾਕਾਰ ਨੇ ਜਿਹੜੇ ਆਪਾਂ ਟੀਵੀਆਂ ਵਗੈਰਾ ਤੇ ਦੇਖਦੇ ਨੇ ਬੱਚੇ, ਉਹ ਵੀ ਇੱਥੇ ਬੈਠ ਕੇ ਬੱਚੇ ਇੱਥੇ ਦੇਖਣ ਨੂੰ ਆਨੰਦ ਮਿਲਦਾ।
ਕਿੰਨੇ ਕੁ ਸਟਾਫ ਜਿਹੜਾ, ਕਿੰਨੇ ਕੁ ਲੋਕ ਜਿਹੜੇ ਤੁਹਾਡੇ?
ਸਰ, 150 ਤੋਂ 200 ਬੰਦਿਆਂ ਦਾ ਸਟਾਫ ਹੈ ਜੀ ਸਾਡੇ ਕੋਲ ਆਪਣਾ, ਜਿਹੜਾ ਇੱਥੇ ਵਰਕਿੰਗ ਕਰਦਾ ਹੈ। ਜਿਹੜਾ ਆਰਟਿਸਟ ਸਟਾਫ ਹੈ, ਉਹ 60 ਤੋਂ 70 ਬੰਦਿਆਂ ਦਾ ਹੈ। ਉਹਦੇ ਨਾਲ ਦੂਸਰਾ ਸਟਾਫ ਹੈ ਸਾਰਾ, ਜਿਹੜਾ ਹੈਲਪਿੰਗ ਸਟਾਫ ਹੁੰਦਾ ਵਾ, ਉਹ ਸਾਰਾ ਚੱਲਦਾ।
ਤੁਸੀਂ ਜੀ ਸਟਾਰਟਿੰਗ 'ਚ ਕਿਹਾ ਆਪਣੀ ਫਿਰ ਹੇਰਾ ਫੇਰੀ ਵਾਲੀ ਰਾਇਲ ਸਰਕਸ ਲੈ ਕੇ ਆਏ, ਉਹ ਵੀ ਬਹੁਤ ਬਹੁਤ ਨੇ ਜਿਹੜੇ ਕਲੇਮ ਕਰਦੇ ਨੇ ਇਸ ਚੀਜ਼ ਨੂੰ, ਤੇ ਉਹਨਾਂ ਨਾਲੋਂ ਆਪਣੀ ਡਿਫਰੈਂਟ ਕਿਵੇਂ ਹੈ ਤੇ ਐਕਚੁਅਲ ਕਿਹੜੀ?
ਸਰ, ਕਲੇਮ ਕਰਦੇ ਤੇ ਕਲੇਮ ਦੇ ਵਿੱਚ ਬਹੁਤ ਫਰਕ ਹੁੰਦਾ।
ਕਿਉਂਕਿ ਪਹਿਲਾਂ ਵੀ ਅੱਜ ਕੇ ਉਹਨਾਂ ਨੇ ਇੱਥੇ ਫਿਰ ਕਿਤੇ ਉਹ ਵੀ ਇਹ ਸੀ ਕਿ ਅਸੀਂ ਉਹ ਫਿਰ ਹੇਰਾ ਫੇਰੀ ਵਾਲੀ ਰਾਇਲ ਸਰਕਸ।
ਪਤਾ ਕੀ, ਇਹਦੇ ਵਿੱਚ ਤੁਸੀਂ ਜਦੋਂ ਤੁਸੀਂ ਸਰ ਮੂਵੀ ਲਗਾ ਕੇ ਤੰਬੂ ਦੇਖੋਗੇ ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗ ਜੂਗਾ ਕਿ ਉਹ ਸਰਕਸ ਹੈਗੀ ਹੈ ਜਾਂ ਨਹੀਂ ਹੈ, ਜਾਂ ਵਿੱਚ ਤੁਹਾਨੂੰ ਕਈ ਆਰਟਿਸਟ ਦੇ ਕਲਿੱਪਸ ਉਹਦੇ ਵਿੱਚ ਦੇਖਣ ਨੂੰ ਮਿਲੂਗੇ, ਜਿਸ ਵਿੱਚ ਤੁਹਾਨੂੰ ਖੁਦ ਪਤਾ ਲੱਗ ਜੂਗਾ।
ਡਿਫਰੈਂਸ ਕੀ ਹੈ ਆਪਣਾ, ਮਤਲਬ ਕੀ?
ਉਹ ਵੀ ਸ਼ੂਟਿੰਗ ਲਈ ਅਸੀਂ ਰੈਂਟ ਤੇ ਦਿੱਤੀ ਸੀਗੀ ਤੇ ਉਹਦੀ ਸਰਕਸ ਉਹਨਾਂ ਨੇ ਕੋਈ ਨਵੀਂ ਬਣਾ ਕੇ ਨਹੀਂ ਲਗਾਈ ਸੀ।
ਠੀਕ, thank you so much.
Thank you sir.
Sir, ਥੋੜਾ ਸਾਨੂੰ ਅੰਦਰ ਦਿਖਾ ਵੀ ਸਕਦੇ ਹੋ ਜੀ ਜਿਹੜਾ?
ਚੱਲਦੇ ਹਾਂ।
ਆਓ, ਚਲੋ।
ਕੀ ਕੀ?